कभी रूस चीन हिंद में चढ़ आवे, घोर युद्ध मच कर 70 करोड़ से 17 करोड़ बच जावे। दिल्ली तख्त पर बैठ जावे गुरु की फौज, तबे सबे अमृत पान करे, तबे चले जो पंथ का जम बाण ना पावे। नंगा भुखा मंगता कोई ना जावे, लंगर सबे खावे, तभी कलयुग में सतयुग हसी आन। ਇਹਨਾਂ ਲਾਈਨਾਂ ਦਾ ਇਹ ਮਤਲਬ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਪ ਸਭ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਜਿਹੜੀ ਸਿਚੁਏਸ਼ਨ ਬਣੀ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੇ ਦਰਮਿਆਨ, ਤੇ ਇੱਥੇ guru gobind singh ji ਨੇ ਜੀ ਬਹੁਤ ਅਹਿਮ ਕਿਸਮ ਦੀਆਂ ਭਵਿੱਖਬਾਣੀਆਂ ਕੀਤੀਆਂ ਸਨ, ਪ੍ਰੈਡਿਕਸ਼ਨ ਕੀਤੀਆਂ ਸਨ, ਜਿਨ੍ਹਾਂ ਨੂੰ ਵੇਖ ਕੇ ਲੱਗਦਾ ਪਿਆ ਕਿ ਉਹ ਸੱਚੀਆਂ ਸਾਬਤ ਹੋਣ ਚੱਲੀਆਂ ਨੇ। ਤੇ ਇਹ ਚੀਜ਼ ਜਿਹੜੀ ਹੈ ਹੁਣ ਤੁਸੀਂ ਜਿਹੜਾ ਰੀਅਲਾਈਜ਼ ਕਰੋਗੇ ਕਿ ਜਿਹੜੀਆਂ ਪ੍ਰੈਡਿਕਸ਼ਨਸ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀਆਂ ਸਨ, ਉਹ ਜਿਹੜੀਆਂ ਨੇ ਵਾਕਈ ਪ੍ਰੂਫ ਹੁੰਦੀਆਂ ਪਈਆਂ ਨੇ, ਸਹੀ ਸਾਬਤ ਹੁੰਦੀਆਂ ਪਈਆਂ ਨੇ। ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਭਵਿੱਖਬਾਣੀਆਂ ਸਨ। ਇਹ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ ਵਿੱਚ।
ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਇੱਕ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਊਗਾ ਤੇ ਖਾਲਸਾ ਰਾਜ 14,000 ਸਾਲ ਤੱਕ ਕਾਇਮ ਰਹੂਗਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖ ਬਾਰੇ ਕੀ ਕਿਹਾ ਸੀ, ਕਿ ਤੀਜੀ ਸੰਸਾਰ ਜੰਗ ਹੋਣ ਹੀ ਵਾਲੀ ਹੈ, ਇੱਕ ਅੰਗਰੇਜ਼ ਨੇ ਖਾਲਿਸਤਾਨ ਦਾ ਸਾਥ ਕਿਉਂ ਦਿੱਤਾ, ਇਸ ਬਾਰੇ ਵੀ ਆਪਾਂ ਇਸ ਵੀਡੀਓ ਵਿੱਚ ਅੱਗੇ ਗੱਲ ਕਰਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵੀ ਜਾਣਾਂਗੇ ਕਿ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਕੀਤਾ ਹੋਇਆ ਸੀ ਤੇ ਉਹ ਘਟਨਾਵਾਂ ਬੀਤ ਚੁੱਕੀਆਂ ਹਨ। ਇੱਕ ਵਾਰ ਬਹੁਤ ਸਾਰੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕੀਤਾ ਕਿ ਔਰੰਗਜ਼ੇਬ ਦਾ ਰਾਜ ਤਾਂ ਬਹੁਤ ਸ਼ਕਤੀਸ਼ਾਲੀ ਹੈ, ਇਹ ਰਾਜ ਕਿਵੇਂ ਮੁੱਕੇਗਾ? ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਕਿਹਾ, ਕਾਬਲ ਤੋਂ ਇੱਕ ਕੁੱਤਾ ਯਾਨੀ ਅਬਦਾਲੀ ਆਵੇਗਾ ਤੇ ਇਸ ਦਾ ਰਾਜ ਮਿਟਾ ਦੇਵੇਗਾ। ਉਸ ਦਾ ਰਾਜ ਮਿਟਾਉਣ ਤੋਂ ਬਾਅਦ ਅਬਦਾਲੀ ਖਾਲਸੇ ਨਾਲ ਭਿੜੂਗਾ ਤੇ ਅਬਦਾਲੀ ਵੀ ਖਤਮ ਹੋ ਜਾਊਗਾ ਤੇ ਇਸੇ ਹੀ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋ ਜਾਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਸਭ ਕੁਝ ਬਿਲਕੁਲ ਇੰਜ ਹੀ ਪਹਿਲਾਂ ਵੀ ਹੋ ਚੁੱਕਿਆ ਹੈ, ਕਿਉਂਕਿ ਇਹ ਸਭ ਗੱਲਾਂ ਅੰਗਰੇਜ਼ਾਂ ਨੂੰ ਪਤਾ ਲੱਗ ਗਈਆਂ ਸੀ। ਇਸ ਕਰਕੇ ਅੰਗਰੇਜ਼ਾਂ ਨੇ 100 ਸਾਖੀ ਦੀਆਂ 100 ਤੋਂ ਵੱਧ ਪੁਸਤਕਾਂ ਨੂੰ ਅੱਗ ਲਗਾ ਦਿੱਤੀ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਚਮਤਕਾਰੀ ਲਾਈਨਾਂ ਲਿਖੀਆਂ ਹੋਈਆਂ ਹਨ। ਇਹ ਲਾਈਨਾਂ ਹਨ: ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ, ਖੁਰ ਭਿੱਜੇ ਘੋੜੇ ਕਾ, ਹਰਮੰਦਰ ਮੇ ਆਣ, ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖਵਾਰ ਹੋਏ ਸਭ ਮਿਲेंगे ਸਿੰਘ ਵਿਪਤ ਮੇ ਆਣ, ਤਬੇ ਮਾਝਾ ਮਾਲਵਾ ਦੁਆਬਾ, ਦੁਖੀ ਹੋਵੇ ਸਭ ਗ੍ਰਾਮ। ਇਹਨਾਂ ਲਾਈਨਾਂ ਦਾ ਸਾਫ਼-ਸਾਫ਼ ਮਤਲਬ ਇਹ ਹੈ ਕਿ ਹਿੰਦੁਸਤਾਨ ਦੇ ਉੱਤੇ ਇੱਕ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ ਗਾਂਧੀ ਨੂੰ ਕਿਹਾ ਗਿਆ ਹੈ ਤੇ ਇਸ ਦੇ ਰਾਜ ਵਿੱਚ ਫੌਜਾਂ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ ਤੇ ਇੰਨਾ ਜ਼ਿਆਦਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ।
ਇਸ ਘਟਨਾ ਤੋਂ ਬਾਅਦ ਅਜੋਕੇ ਪੰਜਾਬ ਦਾ ਮਾਝਾ, ਮਾਲਵਾ, ਦੁਆਬਾ, ਸਾਰਾ ਪੰਜਾਬ ਪੂਰੀ ਤਰ੍ਹਾਂ ਦੁਖੀ ਹੋ ਜਾਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1984 ਵਿੱਚ ਪੰਜਾਬ ਨੇ ਬਹੁਤ ਦੁੱਖ ਝੱਲਿਆ, ਇਹਨਾਂ ਲਾਈਨਾਂ ਵਿੱਚ ਇਸੇ ਦਾ ਹੀ ਜ਼ਿਕਰ ਕੀਤਾ ਗਿਆ ਹੈ। ਸੌ ਸਾਖੀ ਵਿੱਚ ਸੰਤ ਭਿੰਡਰਾਂਵਾਲੇ ਦਾ ਜ਼ਿਕਰ ਵੀ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਸੰਤ ਭਿੰਡਰਾਂਵਾਲੇ ਬਾਰੇ ਸੌ ਸਾਖੀ ਵਿੱਚ ਲਿਖੀਆਂ ਗਈਆਂ ਲਾਈਨਾਂ ਹਨ, ਤਬੀ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਣ। ਇਹਨਾਂ ਲਾਈਨਾਂ ਦਾ ਇੱਕ ਸਾਫ਼ ਮਤਲਬ ਇਹ ਹੈ ਕਿ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਦੇਵੇਗਾ ਤੇ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕਰੇਗਾ। ਇਹ ਤਾਂ ਸਭ ਉਹ ਘਟਨਾਵਾਂ ਸੀ ਜੋ ਕਿ ਪਹਿਲਾਂ ਹੋ ਚੁੱਕੀਆਂ ਹਨ। ਹੁਣ ਆਪਾਂ ਉਹਨਾਂ ਘਟਨਾਵਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦਾ ਜ਼ਿਕਰ ਸੌ ਸਾਖੀ ਵਿੱਚ ਕੀਤਾ ਗਿਆ ਹੈ ਤੇ ਉਹ ਘਟਨਾਵਾਂ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੀਆਂ ਹਨ। ਤੇ ਸੌ ਸਾਖੀ ਵਿੱਚ ਆਉਣ ਵਾਲੇ ਸਮੇਂ ਬਾਰੇ ਜੋ ਭਿਆਨਕ ਲਾਈਨਾਂ ਲਿਖੀਆਂ ਗਈਆਂ ਹਨ, ਉਹ ਲਾਈਨਾਂ ਕੁਝ ਇਸ ਤਰ੍ਹਾਂ ਹਨ। ਤਭੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪਰ ਬੈਠ ਜਾਵੇ ਗੁਰੂ ਕੀ ਫੌਜ, ਤਬੇ ਸਬੇ ਅੰਮ੍ਰਿਤ ਪਾਨ ਕਰੇ, ਤਬੇ ਚਲੇ ਜੋ ਪੰਥ ਕਾ ਜਮ ਬਾਣ ਨਾ ਪਾਵੇ। ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭੇ ਖਾਵੇ, ਤਬੀ ਕਲਯੁਗ ਮੇਂ ਸਤਯੁਗ ਹਸੀ ਆਨ। ਇਹਨਾਂ ਲਾਈਨਾਂ ਦਾ ਇਹ ਮਤਲਬ ਹੈ ਕਿ ਖਾਲਸਾ ਆਪਦੇ ਹੱਕਾਂ ਲਈ ਲੜ ਰਿਹਾ ਹੋਵੇਗਾ, ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਉੱਤੇ ਹਮਲਾ ਕਰ ਦੇਣਗੇ ਤੇ ਫਿਰ 70 ਕਰੋੜ ਲੋਕਾਂ ਵਿੱਚੋਂ ਸਿਰਫ 17 ਕਰੋੜ ਲੋਕ ਹੀ ਬਚ ਸਕਣਗੇ ਤੇ ਇਸ ਖਤਰਨਾਕ ਯੁੱਧ ਵਿੱਚ 2.5 ਲੱਖ ਖਾਲਸਾ ਸ਼ਹੀਦ ਹੋ ਜਾਊਗਾ। ਇਹ ਭਿਆਨਕ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋ ਜਾਊਗੀ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠ ਜਾਊਗਾ। ਜਦੋਂ ਖਾਲਸੇ ਦਾ ਰਾਜ ਆਊਗਾ, ਉਦੋਂ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਤੇ ਕਲਯੁਗ ਵਿੱਚ ਵੀ ਸਤਯੁਗ ਵਾਲਾ ਮਾਹੌਲ ਹੋਊਗਾ। ਇਸ ਤੋਂ ਇਲਾਵਾ ਸੌ ਸਾਖੀ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਕਿ ਖਾਲਸੇ ਦੇ ਆਉਣ ਵਾਲੇ 15,000 ਸਾਲਾਂ ਬਾਰੇ ਜ਼ਿਕਰ ਕਰਦੀਆਂ ਹਨ। ਸੌ ਸਾਖੀ ਵਿੱਚ ਲਿਖੀ ਹੋਈ ਇੱਕ ਹੋਰ ਘਟਨਾ ਜੋ ਕਿ ਕਾਫੀ ਹੈਰਾਨ ਕਰਨ ਵਾਲੀ ਹੈ। ਸੌ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਤਮ ਹੋਣ ਦੀ ਤਰੀਕ ਪਹਿਲਾਂ ਹੀ ਲਿਖੀ ਜਾ ਚੁੱਕੀ ਸੀ। ਗੁਰੂ ਜੀ ਦੇ ਇਹ ਵੀ ਵਚਨ ਹਨ ਕਿ 96 ਕਰੋੜ ਖਾਲਸਾ ਆਵੇਗਾ ਤੇ ਉਹ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਬਹੁਤ ਸਾਰੇ ਲੋਕਾਂ ਦੀ ਸੋਚ ਤਾਂ ਇਹ ਹੋਊਗੀ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਉੱਤੇ ਰਾਜ ਕਿਵੇਂ ਕਰ ਸਕਣਗੇ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਵੱਡੀਆਂ ਵੱਡੀਆਂ ਖੂਫੀਆ ਏਜੰਸੀਆਂ ਵੀ ਖਾਲਿਸਤਾਨ ਦੀ ਹਮਾਇਤ ਨਾਲ ਖੜੀਆਂ ਹੋ ਰਹੀਆਂ ਹਨ।
ਸੋ ਵੇਖੀਏ ایتھے جی ਖਾਲਸਾ ਰਾਜ ਕਿੰਜ ਆਏਗਾ। ਇੱਥੇ ਪ੍ਰੈਡਿਕਸ਼ਨਸ ਜਿੰਨੀਆਂ ਵੀ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀਆਂ, اوਹ ਜਿਹੜੀਆਂ ਸਹੀ ਪ੍ਰੂਫ ਹੋਈਆਂ ਨੇ। ਤੇ ਹੁਣ ਜਿਹੜੀ ਸਿਚੁਏਸ਼ਨ ਚੱਲਦੀ ਪਈ ਹੈ, ਕਿਹਾ ਜਾਂਦਾ ਪਿਆ ਕਿ ਇਹ ਬਹੁਤ ਵੱਡੀ ਵਾਰ ਹੋ ਸਕਦੀ ਹੈ। ਤੇ ਇਹ ਅਗਰ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ ਵੇਖੀਏ ਤੇ ਉਹਨੂੰ ਵੇਖਦੇ ਹਾਂ, ਇਹ ਜਿਹੜੀ ਚੀਜ਼ ਹੈ ਬਹੁਤ ਵੱਡੀ ਵਾਰ ਦੇ ਵਿੱਚ ਬਦਲ ਸਕਦੀ ਹੈ। 70 ਕਰੋੜ ਲੋਕਾਂ ਵਿੱਚੋਂ ਸਿਰਫ 17 ਕਰੋੜ ਜਿਹੜੇ ਲੋਕ ਨੇ ਉਹ ਬਚਣਗੇ ਤੇ ਨਾਲ ਇੱਥੇ ਦਿੱਲੀ ਤੇ ਤਖਤ ਤੇ ਜਿਹੜਾ ਹੈ ਖਾਲਸੇ ਦਾ ਰਾਜ ਜਿਹੜਾ ਹੋਏਗਾ। ਤੇ ਇੱਥੇ ਕੀ ਖਾਲਸਾ ਰਾਜ ਆਉਣ ਚੱਲਾ ਹੈ? ਇੱਥੇ ਕੀ ਹੋਏਗਾ?
ਵੈਲ, ਇਹ ਪ੍ਰੈਡਿਕਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ ਦੀ, ਬਟ ਇੱਥੇ ਜਿਹੜੀਆਂ ਚੀਜ਼ਾਂ ਹੁੰਦੀਆਂ ਪਈਆਂ ਨੇ, ਉਹਨਾਂ ਨੂੰ ਵੇਖ ਕੇ ਕਿਹਾ ਜਾ ਸਕਦਾ ਕਿ ਇਹ, ਠੀਕ ਹੈ, ਅੱਗੇ ਜਾ ਕੇ ਦਰੁਸਤ ਵੀ ਸਾਬਿਤ ਹੋ ਸਕਦੀਆਂ ਨੇ, ਕਿਉਂਕਿ ਇੰਡੀਆ ਦੀ ਜਾਨਿਬ ਤੋਂ ਆਲਰੇਡੀ ਜਿਹੜਾ ਹੈ ਪਾਕਿਸਤਾਨ ਦੇ ਲਈ ਪਾਣੀ ਬੰਦ ਕਰਨ ਦੀ ਜਿਹੜੀ ਧਮਕੀ ਉਹ ਲਾਈ ਗਈ ਹੈ, ਪਾਕਿਸਤਾਨ ਦੇ ਨਾਲ ਜਿਹੜਾ ਵਾਟਰ ਟ੍ਰੀਟੀ ਉਹ ਖਤਮ ਕਰਨ ਦੀ ਗੱਲ ਕੀਤੀ ਗਈ ਹੈ। ਤੇ ਜਦੋਂ ਪਾਣੀ ਦੀ ਗੱਲ ਆ ਜਾਏ ਤੇ ਵਾਟਰ ਵਾਰਸ ਵੀ ਹੁੰਦੀਆਂ ਨੇ। ਇੱਥੇ ਇਹ ਵਾਰ ਹੋਏਗੀ, ਨਹੀਂ ਹੋਏਗੀ? ਵੈਲ, ਅਸੀਂ ਵਾਰ ਨੂੰ ਸਪੋਰਟ ਬਿਲਕੁਲ ਨਹੀਂ ਕਰਦੇ। ਐਸੇ ਜਿਹੜੀ ਸ਼ਾਂਤੀ ਹੈ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਹਿਊਮੈਨਿਟੀ ਜ਼ਰੂਰੀ ਹੈ। ਤੇ ਐਸੇ ਕਿਸੇ ਵੀ ਵਾਰ ਦੇ ਵਿੱਚ ਜਿਹੜਾ ਹਿਊਮੈਨਿਟੀ ਜਿਹੜੀ ਹੈ ਉਹਦਾ ਕਤਲ ਹੁੰਦਾ, ਤੇ ਇੱਥੇ ਇਸ ਚੀਜ਼ ਨੂੰ ਅਸੀਂ ਬਿਲਕੁਲ ਸਪੋਰਟ ਨਹੀਂ ਕਰਦੇ। ਵੈਲ, ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ। ਤੇ ਜਦੋਂ ਪਾਣੀ ਦੀ ਗੱਲ ਆ ਜਾਏ ਤੇ ਵਾਟਰ ਵਾਰਸ ਵੀ ਹੁੰਦੀਆਂ ਨੇ। ਇੱਥੇ ਇਹ ਵਾਰ ਹੋਏਗੀ, ਨਹੀਂ ਹੋਏਗੀ? ਵੈਲ, ਅਸੀਂ ਵਾਰ ਨੂੰ ਸਪੋਰਟ ਬਿਲਕੁਲ ਨਹੀਂ ਕਰਦੇ। ਐਸੇ ਜਿਹੜੀ ਸ਼ਾਂਤੀ ਹੈ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਹਿਊਮੈਨਿਟੀ ਜ਼ਰੂਰੀ ਹੈ। ਤੇ ਐਸੇ ਕਿਸੇ ਵੀ ਵਾਰ ਦੇ ਵਿੱਚ ਜਿਹੜਾ ਹਿਊਮੈਨਿਟੀ ਜਿਹੜੀ ਹੈ ਉਹਦਾ ਕਤਲ ਹੁੰਦਾ, ਤੇ ਇੱਥੇ ਇਸ ਚੀਜ਼ ਨੂੰ ਅਸੀਂ ਬਿਲਕੁਲ ਸਪੋਰਟ ਨਹੀਂ ਕਰਦੇ। ਵੈਲ, ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।